ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਬਹੁਤ ਹੀ ਮਕਬੂਲ ਲਾਈਨਾਂ ਹੈਗੀਆਂ ਨੇ। ਇਹ ਲਾਈਨਾਂ ਇਹ ਕਹਿੰਦੀਆਂ ਨੇ ਕਿ ਤੁਹਾਡਾ ਦੁਸ਼ਮਣ ਵੀ ਜੇ ਮਰ ਜੇ, ਉਹਦੀ ਮੌਤ ਤੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਆ, ਇਨਸਾਨੀਅਤ ਨਿਭਾਉਣੀ ਚਾਹੀਦੀ ਆ, ਉਹਦੇ ਤੇ ਸ਼ੋਕ ਕਰਨਾ ਚਾਹੀਦਾ। ਬਟ ਇਹਦੇ ਉਲਟ ਜੇ ਸਮਾਜ ਦੇ ਵਿੱਚੋਂ ਕੋਈ ਗੰਦ ਸਾਫ਼ ਹੁੰਦਾ, ਜੇ ਕੋਈ ਪਾਪ ਸਾਫ਼ ਹੁੰਦਾ, ਤੇ ਉਸ ਟਾਈਮ ਜਸ਼ਨ ਵੀ ਮਨਾਉਣਾ ਚਾਹੀਦਾ, ਖੁਸ਼ੀ ਵੀ ਮਨਾਉਣੀ ਚਾਹੀਦੀ ਆ ਤੇ ਸ਼ੁਕਰਾਨਾ ਵੀ ਕਰਨਾ ਚਾਹੀਦਾ ਉਸ ਪਰਮਾਤਮਾ ਦਾ ਕਿ ਹੇ ਪਰਮਾਤਮਾ, ਸਾਡੀ ਆਉਣ ਵਾਲੀ ਜਿਹੜੀ ਨਸਲ ਆ ਉਹ ਤਬਾਹ ਹੋਣ ਤੋਂ ਬਚ ਗਈ। ਸਾਡੀ ਜਿਹੜੀ ਆਉਣ ਵਾਲੀ ਨਸਲ ਆ ਉਹਨੂੰ ਬਰਬਾਦ ਕਰਨ ਦੇ ਵਿੱਚ ਜਿਸ ਇਨਸਾਨ ਦਾ ਹੱਥ ਸੀਗਾ, ਚਾਹੇ ਦਸ ਪਰਸੈਂਟ, ਵੀਹ ਪਰਸੈਂਟ, ਪੰਜਾਹ ਪਰਸੈਂਟ, ਚਾਹੇ ਇੱਕ ਪਰਸੈਂਟ ਵੀ ਹੱਥ ਆ, ਉਹ ਪਰਸੈਂਟੇਜ ਹੌਲੀ ਹੌਲੀ ਘਟਦੀ ਜਾ ਰਹੀ ਆ। ਸੋ ਉਸ ਬੰਦੇ ਨੂੰ ਸ਼ੁਕਰਾਨਾ ਕਰਨਾ ਚਾਹੀਦਾ, ਇੱਥੇ ਬਣਦਾ ਵੀ ਆ। ਉਹ ਆਪਾਂ ਮੰਨਦੇ ਆ ਕਿ ਜੇ ਕੋਈ ਹੋਰ ਤੁਹਾਡੀ ਦੁਸ਼ਮਣੀ ਹੈਗੀ ਆ, ਉੱਥੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਉੱਥੇ ਸ਼ੋਕ ਕਰਨਾ ਚਾਹੀਦਾ, ਤੇ ਇੱਥੇ ਜ਼ਰੂਰ ਕਰਨਾ ਚਾਹੀਦਾ ਜਸ਼ਨ ਵੀ ਤੇ ਖੁਸ਼ੀ ਵੀ ਮਨਾਉਣੀ ਚਾਹੀਦੀ ਤੇ ਸ਼ੁਕਰਾਨਾ ਵੀ ਕਰਨਾ ਚਾਹੀਦਾ। ਅੱਜ ਆਪਾਂ ਗੱਲ ਕਰ ਰਹੇ ਹਾਂ ਕਮਲ ਕੌਰ ਭਾਬੀ ਦੀ। ਜੀ ਹਾਂ, ਉਹਦਾ ਅਸਲ ਨਾਂ ਜਿਹੜਾ ਹੈਗਾ ਉਹ ਕੰਚਨ ਕੁਮਾਰੀ ਸੀ, ਜਿਹਨੇ ਕਿ ਆਪਣਾ ਨਾਂ ਬਦਲ ਕੇ ਕਮਲ ਕੌਰ ਰੱਖਿਆ ਸੀ, ਜੋ ਕਿ ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ ਵਾਇਰਲ ਸੀਗੀ ਆਪਣੀ ਗੰਦਗੀ ਨੂੰ ਲੈ ਕੇ, ਗੰਦਗੀ ਫੈਲਾਉਣ ਨੂੰ ਲੈ ਕੇ, ਲੋਕਾਂ ਦੇ ਦਿਮਾਗ ਦੇ ਵਿੱਚ ਗੰਦ ਪਰੋਸਣ ਨੂੰ ਲੈ ਕੇ, ਜਿਹੜੇ ਅੱਜ ਕੱਲ੍ਹ ਦੇ ਜਵਾਕ ਆ ਉਹਨਾਂ ਨੂੰ ਵਿਗਾੜਨ ਦੇ ਵਿੱਚ ਉਹਦਾ ਕਿਤੇ ਨਾ ਕਿਤੇ ਯੋਗਦਾਨ ਰਿਹਾ ਤੇ ਹੁਣ ਉਹਦਾ ਕਤਲ ਹੋ ਚੁੱਕਿਆ। ਤੇ ਇੱਥੇ ਇੱਕ ਸ਼ਲਾਘਾਯੋਗ ਕੰਮ ਜਿਹਨੇ ਕੀਤਾ ਆ, ਅਸੀਂ ਸਲੂਟ ਕਰਦੇ ਹਾਂ ਉਸ ਬੰਦੇ ਨੂੰ ਜਿਹਨੇ ਵੀ ਇੱਦਾਂ ਦਾ ਕੰਮ ਕੀਤਾ। ਚਲੋ ਕਾਨੂੰਨ ਦੀ ਨਜ਼ਰ ਦੇ ਵਿੱਚ ਆਹ ਚੀਜ਼ਾਂ ਗਲਤ ਹੋ ਸਕਦੀਆਂ ਨੇ, ਠੀਕ ਹੈ, ਬਟ ਆ ਜਿਹੜਾ ਗੰਦ ਹੈਗਾ ਇਹ ਕਿਸੇ ਵੱਲੋਂ ਸਾਫ਼ ਨਹੀਂ ਕੀਤਾ ਗਿਆ ਤੇ ਨਾ ਕਾਨੂੰਨ ਵੱਲੋਂ ਸਾਫ਼ ਕੀਤਾ ਜਾਣਾ ਸੀਗਾ, ਕਿਉਂਕਿ ਇਹ ਲੋਕ ਜਿਹੜੇ ਹੈਗੇ ਸੁਧਰ ਹੀ ਨਹੀਂ ਸਕਦੇ। ਸੋ ਅੱਜ ਜਿਹੜਾ ਇਹਨੂੰ ਸਬਕ ਮਿਲਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਵੀ ਸੋਸ਼ਲ ਮੀਡੀਆ ਤੇ, ਚਾਹੇ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਗੰਦ ਪਾ ਰਹੇ ਆ ਤੇ ਮੇਨਲੀ ਆਪਣੇ ਪੰਜਾਬ ਦੇ ਬੱਚੇ ਜਵਾਕਾਂ ਨੂੰ ਵਿਗਾੜ ਰਹੇ ਆ, ਉਹ ਸੁਧਰ ਜਾਣਗੇ। ਇਸ ਇਹ ਕਮਲ ਕੌਰ ਦੀ ਜਿਹੜੀ ਕੰਡੀਸ਼ਨ ਹੋਈ ਹੈ, ਇਸ ਕਮਲ ਕੌਰ ਦੇ ਨਾਲ ਜਿਹੜਾ ਵਾਕਿਆ ਹੋਇਆ, ਉਹਨੂੰ ਵੇਖ ਕੇ, ਉਹਨੂੰ ਸੁਣ ਕੇ, ਉਹਨੂੰ ਸਮਝ ਕੇ ਜੇ ਆਪ ਸਮਝ ਜਾਣ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤਾਂ ਜਿਹੜੇ ਜਾਗਦੀ ਜ਼ਮੀਰ ਵਾਲੇ ਹੈਗੇ ਉਹਨਾਂ ਨੇ ਇੱਕ ਇੱਕ ਕਰਕੇ ਇਹਨਾਂ ਦੇ ਨਾਲ ਇਸ ਤਰ੍ਹਾਂ ਹੀ ਕਰਨਾ ਆ। ਸੋ ਤੁਸੀਂ ਇਸ ਮਾਮਲੇ ਤੇ ਕੀ ਸੋਚਦੇ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਦੇਸ਼ ਵਿਦੇਸ਼ ਦੀਆਂ ਹੋਰ ਵੀ ਖਬਰਾਂ ਜਾਣਨ ਦੇ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।